ਜੇ ਦੋਨੇ ਕਮਰੇ ਦੀ ਜਰੂਰ ਉਸਾਰਾ ਜੇ ਦੋਨੇ ਸੀਦੇ ਬਸਮਾਲੇ ਅੱਛਾ ਪੂਰਾ ਕਮਰਾ ਹੀ ਟਿਕ ਪਿਆ ਹਾਂ ਸਾਰਾ ਅੱਛਾ ਮੁੰਬਈ ਆਫ ਕਰਤੀ ਕੁਟਵਾ ਕੇ ਫਸਲੇ ਵਾਲੇ ਅੱਛਾ ਮੁੰਬਈ ਅੱਛਾ ਚਲੋ ਕੋਈ ਨਹੀਂ ਇੱਕ ਵਾਰੀ ਆਪਾਂ ਇਮੀਡੀਏਟਲੀ ਇਹ ਦੇ ਦੇਣੇ ਆ ਜਿਹੜਾ ਤੁਹਾਨੂੰ ਥੋੜਾ ਬਹੁਤ ਇਹ ਖਿਆਲ ਦੱਸੋ ਤੇ ਛੱਤ ਟਿੱਕੀ ਵਾਸਤੇ ਮੈਂ ਦੇਖਣ ਆਈ ਸੀ ਕਿਉਂਕਿ ਸੁਨੇਹ ਮਿਲ ਰਹੇ ਸੀ

ਹਾਂ ਸਤਿਗੁਰ ਜੀ ਸਤਿਗੁਰ ਜੀ ਵਧੀਆ ਜੀ ਵਧੀਆ ਹਾਂ ਉਹ ਵੀ ਆਉਂਦਾ ਹੈ ਹਾਂ ਉਹ ਤੁਸੀਂ ਇਹ ਤਾਂ ਅਰਜ਼ੀਆਂ ਲਿਖਾਓ ਤਰੇੜਾ ਵਾਲਿਆਂ ਨੂੰ ਵੀ ਦਵਾਵਾਂਗੇ ਕੋਈ ਇਹ ਤਾਂ ਅਸੀਂ ਹਲੇ ਆਪਕੇ ਕੋਲ ਜਿਹੜੇ ਵਿਚਾਰੇ ਜਮਾ ਹੀ ਹੋ ਗਏ ਉਹ ਮੈਂ ਆਪਕੇ ਕੋਲੋਂ ਕਰਾਂ

ਸੀ ਇੱਕ ਵਾਰੀ ਫੋਨੋਂ ਅਸੀਂ ਛੜਕਾ ਕੰਟਰੋਲ ਕਰਵਾ ਦਿੰਦੇ ਆ ਛੇਸ਼ਰ ਡਪਾ ਲਓ ਲਿਆਜ ਫੜਾ ਆਲਾ ਵਾਸਤੇ ਕਰਵਾਓ ਤੁਹਾਡਾ ਕੰਮ ਛੱਤ ਬਣਾਓਗੇ ਮਤਲਬ ਨੀ ਕਰਾ ਆਪਾਂ ਸਿੱਧੀ ਇਹ ਵੀ ਉਹ ਬਾਕੀ ਆਪਾਂ ਐਂ ਬਿਲਕੁਲ ਬਰਸਾ ਦੇ ਮੈਂ ਮੈਂ ਤਾਂ ਮੰਤਰੀ ਸਾਹਿਬ ਨੇ ਬੇਸਿਕ ਵਾਰੀ ਥੋੜਾ ਕੰਮ ਕਰਵਾਉਣਾ ਸੀ ਇਹ ਮੈਂ ਆਪਦੇ ਕੋਲ ਦਿੱਤੇ ਹਾਂ ਹਾਂ ਤੁਹਾਡੀ ਫਾਈਲ ਹੀ ਰਿਜੈਕਟ ਹੁੰਦੀ ਤੁਹਾਨੂੰ ਉਹ ਵੀ ਫਾਇਦਾ ਮਿਲੂਗਾ ਪਰ ਤੁਸੀਂ ਐਂ ਬੈਠੇ ਹੋ

सस्ती का सस्ती इनकम का लेना थोड़ा रजिस्टर करना पड़ेगा ये उधर टिक गया टिकर क्यों इधर बारी हो उधर चली है फिर चले अच्छा आप क्या बोल रहे हो पेंशन मिली थी 30 लगी तो कुड़िया कटिया कटिया पड़निया सस्ती तेरे तेरे दस की चाहिए